Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪੰਜਾਬੀ ਸਿੰਗਰ diljit dosanjh ਦੀ ਨਵੀਂ ਆਉਣ ਵਾਲੀ ਫਿਲਮ sardaarji 3 ਦੀ ਉਡੀਕ ਆਖਿਰਕਾਰ ਖਤਮ ਹੋ ਹੀ ਗਈ ਹੈ। ਜੀ ਹਾਂ, diljit dosanjh ਇੱਕ ਵਾਰ ਫਿਰ ਆਪਣੇ ਫੈਨਸ ਨੂੰ ਹਸਾਉਣ ਲਈ ਤਿਆਰ ਨੇ, ਜਿਸ ਬਾਰੇ diljit ਨੇ ਇਸ ਜਾਣਕਾਰੀ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਦਿੱਤੀ ਹੈ। ਦਰਅਸਲ diljit ਦੀ ਨਵੀਂ ਫਿਲਮ sardaarji 3 27 ਜੂਨ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋਵੇਗੀ। diljit ਇਸ ਬਾਰੇ ਪੋਸਟ ਪਾ ਲਿਖਦੇ ਨੇ, ਭੂਤ ਜਿਹਦੇ ਤੋਂ ਡਰ ਡਰ ਕੰਬਣ ਤੇ ਚੁੜੇਲਾਂ ਕਿੱਸੀਆਂ ਮੰਗਣ। Jaggi on the way 27 June 2025, teaser ਜਲਦੀ ਆ ਰਿਹਾ ਹੈ। ਲਵ, ਲਾਫਟਰ, ਗੂਜ਼ਬੰਪਸ। ਇਸ ਵਾਰ sardaarji 3 ਗੁਣਾ ਪਾਗਲਪਨ ਨਾਲ ਵਾਪਸ ਆ ਗਏ ਨੇ। ਰੋਮਾਂਟਿਕ, ਕਾਮਿਕ ਅਤੇ ਭਿਆਨਕ ਮਜ਼ੇਦਾਰ। #sardaarji3 27 ਜੂਨ ਨੂੰ ਦੁਨੀਆ ਭਰ 'ਚ ਰਿਲੀਜ਼ ਹੋ ਰਹੀ ਹੈ। ਸਾਲ ਦੀ ਸਭ ਤੋਂ ਜੰਗਲੀ ਸਵਾਰੀ ਲਈ ਤਿਆਰ ਰਹੋ। ਦੱਸ ਦਈਏ ਕਿ sardaarji 3 ਦਾ ਜ਼ਿਕਰ diljit ਨੇ 23 ਅਪ੍ਰੈਲ ਨੂੰ ਕੀਤਾ ਸੀ, ਜਿਸ ਤੋਂ ਬਾਅਦ ਅੱਜ diljit ਨੇ ਪੋਸਟਰ ਵੀ ਰਿਲੀਜ਼ ਕਰ ਦਿੱਤਾ ਹੈ। sardaarji 3 ਵਾਈਟ ਹਿਲ ਸਟੂਡੀਓ ਦੁਆਰਾ ਪ੍ਰੈਜ਼ੈਂਟ ਕੀਤੀ ਜਾ ਰਹੀ ਹੈ ਤੇ ਇਸ ਮੂਵੀ ਨੂੰ ਡਾਇਰੈਕਟ ਅਮਰ ਹੁੰਡਲ ਕਰ ਰਹੇ ਨੇ ਤੇ ਇਹ ਫਿਲਮ ਸਿਨੇਮਾ ਘਰਾਂ 'ਚ 27 ਜੂਨ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਜ਼ਿਕਰ ਇਹ ਖਾਸ ਹੈ ਕਿ sardaarji ਇੱਕ ਪਹਿਲੀ ਵਾਰ 2015 'ਚ ਰਿਲੀਜ਼ ਹੋਈ ਸੀ, ਜਿਸ 'ਚ diljit dosanjh, Mandy Takhar ਅਤੇ ਨੀਰੂ ਬਾਜਵਾ ਨੇ ਮੇਨ ਰੋਲ ਨਿਭਾਇਆ ਸੀ। ਇਹ ਫਿਲਮ ਪਹਿਲੀਆਂ ਫੈਂਟੇਸੀ ਫਿਲਮਾਂ 'ਚੋਂ ਇੱਕ ਸੀ। ਫਿਰ sardaarji 2 2016 'ਚ ਰਿਲੀਜ਼ ਹੋਈ, ਜਿਸ 'ਚ diljit dosanjh, Monika Gill ਅਤੇ ਸੋਨਮ ਬਾਜਵਾ ਨੇ ਮੇਨ ਰੋਲ ਨਿਭਾਏ ਸੀ। ਇਹਨਾਂ ਫਿਲਮਾਂ ਨੂੰ ਕਾਮਯਾਬੀ ਮਿਲਣ ਤੋਂ ਬਾਅਦ diljit ਨੇ sardaarji 3 ਵੀ ਬਣਾਈ, ਜੋ ਸਿਨੇਮਾ ਘਰਾਂ 'ਚ ਬਹੁਤ ਜਲਦ ਹੀ ਦੇਖਣ ਨੂੰ ਮਿਲੇਗੀ। ਪਰ ਇਹਨਾਂ ਸਭ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ sardaarji 3 ਦੀ ਸ਼ੂਟਿੰਗ 'ਚ Pakistani Actress Hania Amir ਵੀ ਨਜ਼ਰ ਆਈ ਸੀ, ਜਿਸ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਚਲਦੇ ਤਣਾਅ ਦੇ ਕਾਰਨ ਪਾਕਿਸਤਾਨੀ ਸਟਾਰਸ ਦੇ ਅਕਾਊਂਟ ਬੈਨ ਕਰ ਦਿੱਤੇ ਗਏ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮੂਵੀ 'ਚ Hania Amir ਨਜ਼ਰ ਆਵੇਗੀ ਜਾਂ ਨਹੀਂ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ।